ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਨੇ ਕਿਸਾਨਾਂ ਦੁਆਰਾ ਉਹਨਾਂ ਦੇ ਕੀਤੇ ਜਾ ਰਹੇ ਵਿਰੋਧ ਤੇ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕੁਝ ਵਿਰੋਧੀ ਲੋਕਾਂ ਵੱਲੋਂ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਉਹਨਾਂ ਤੇ ਝੂਠੇ ਆਰੋਪ ਲਗਾਏ ਗਏ ਹਨ ਕਿ ਉਹਨਾਂ ਨੇ ਮੰਚ ਤੇ ਖੜੇ ਹੋ ਕੇ ਕਿਸਾਨਾਂ ਨੂੰ ਧਮਕੀਆਂ ਦਿੱਤੀਆਂ ਹਨ। ਉਹਨਾਂ ਨੇ ਕਿਹਾ ਕਿ ਪਿੰਡਾਂ ਵਿੱਚ ਗੁਰਦੁਆਰਿਆਂ ਵਿੱਚ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ ਹਨ ਕਿ ਕੋਈ ਵੀ ਬੰਦਾ ਹੰਸਰਾਜ ਹੰਸ ਨੂੰ ਸਪੋਰਟ ਕਰੇਗਾ ਤਾਂ ਪਿੰਡ ਵਿੱਚ ਉਸ ਦਾ ਬਾਈਕਾਟ ਕੀਤਾ ਜਾਵੇਗਾ ਤੇ ਨਾ ਹੀ ਉਸ ਨੂੰ ਪਿੰਡ ਵਿੱਚ ਕੋਈ ਕੰਮ ਦਿੱਤਾ ਜਾਵੇਗਾ। ਉਹਨਾਂ ਦੇ ਇੱਕ ਪਾਰਟੀ ਵਰਕਰ ਕਿਸ਼ਨ ਤੇ ਉਹਨਾਂ ਦੀ ਬੇਟੀ ਨੂੰ ਪਿੰਡ ਦੇ ਕੁਝ ਲੋਕਾਂ ਵੱਲੋਂ ਅਪਸ਼ਬਦ ਬੋਲੇ ਗਏ ਸਨ, ਜਿਸ ਦੀ ਫਰਿਆਦ ਲੈ ਕੇ ਬੀਜੇਪੀ ਵਰਕਰ ਹੰਸਰਾਜ ਹੰਸ ਕੋਲ ਆਇਆ ਸੀ, ਜਿਸ ਤੇ ਹੰਸਰਾਜ ਹੰਸ ਨੇ ਕਿਹਾ ਸੀ ਕਿ ਚੋਣਾਂ ਤੋਂ ਬਾਅਦ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਦੇਖ ਲਿਆ ਜਾਵੇਗਾ। ਉਹਨਾਂ ਦੇ ਇਸੇ ਬਿਆਨ ਨੂੰ ਹੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਕਿਹਾ ਗਿਆ ਕਿ ਹੰਸਰਾਜ ਹੰਸ ਨੇ ਅਜਿਹਾ ਕਿਸਾਨਾਂ ਲਈ ਬੋਲਿਆ ਹੈ, ਜਦ ਕਿ ਉਹਨਾਂ ਨੇ ਇਹ ਬਿਆਨ ਸਿਰਫ ਉਹਨਾਂ ਕੁਝ ਲੋਕਾਂ ਲਈ ਬੋਲਿਆ ਸੀ ਜੋ ਪਾਰਟੀ ਵਰਕਰ ਕਿਸ਼ਨ ਤੇ ਉਸ ਦੇ ਪਰਿਵਾਰ ਬਾਰੇ ਅਪਸ਼ਬਦ ਬੋਲ ਰਹੇ ਸਨ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ। ਅੱਗੇ ਉਹਨਾਂ ਕਿਹਾ ਕਿ ਉਹਨਾਂ ਨੂੰ ਸਪੋਰਟ ਕਰਨ ਵਾਲੇ ਲੋਕਾਂ ਨਾਲ ਪਿੰਡਾਂ ਵਿੱਚ ਦੁਰਵਿਵਹਾਰ ਕੀਤਾ ਜਾ ਰਿਹਾ ਹੈ।